ਲੁਧਿਆਣਾ ਖਬਰਨਾਮਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਾਜਦੀਪ ਤੇ ਖਬਰਾਂ ਵੱਲ ਵਧਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ।
ਕਿਸਾਨੀ ਸੰਘਰਸ਼ ਦੇ ਹੱਕ ਵਿੱਚ ਨਿਤਰੇ ਸ਼ਹਿਰ ਵਾਸੀ, ਜਗਰਾਉਂ ਪੁਲ ਤੇ ਨੌਜਵਾਨਾਂ ਦਾ ਸ਼ਾਂਤਮਈ ਪ੍ਰਦਰਸ਼ਨ, ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ। ਕਿਸਾਨਾਂ ਦੀ ਸਿਹਤਯਾਬੀ ਦੇ ਲਈ ਵੀ ਅਰਦਾਸਾਂ ਦਾ ਦੌਰ ਜਾਰੀ, ਸੰਗਤਾਂ ਵੱਲੋਂ ਨਵੇਂ ਸਾਲ ਮੌਕੇ ਸਜਾਇਆ ਗਿਆ ਧਾਰਮਿਕ ਸਮਾਗਮ। ਰਾਹੋਂ ਰੋਡ ਤੇ ਕੱਪੜਾ ਫੈਕਟਰੀ ਨੂੰ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਦੀਆਂ ਦਸ ਗੱਡੀਆਂ ਪਹੁੰਚੀਆਂ ਮੌਕੇ ਤੇ, ਫੈਕਟਰੀ ਦਾ ਸਾਰਾ ਸਮਾਨ ਸੜ ਕੇ ਹੋਇਆ ਸੁਆਹ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਸ਼ਾਰਟ ਸਰਕਟ ਹੋਣ ਦੀ ਜਤਾਈ ਸੰਭਾਵਨਾ। ਬਰਸਾਤ ਨੇ ਸੰਘਣੀ ਧੁੰਦ ਤੋਂ ਦਵਾਈ ਨਿਜਾਤ, ਉੱਤਰ ਭਾਰਤ ਸਣੇ ਪੰਜਾਬ ਦੇ ਵਿੱਚ ਛਾਈ ਸੀ ਧੁੰਦ ਦੀ ਚਾਦਰ, ਮੌਸਮ ਮਾਹਿਰਾਂ ਨੇ ਜਤਾਈ ਸੰਭਾਵਨਾ, ਆਉਂਦੇ ਕੁਝ ਦਿਨਾਂ ਤੱਕ ਮੀਂਹ ਦੇ ਰਹਿਣਗੇ ਆਸਾਰ, ਕਣਕ ਦੀ ਫਸਲ ਲਈ ਫਾਇਦੇਮੰਦ ਸਾਬਿਤ ਹੋਵੇਗਾ ਮੀਂਹ। ਤੇ ਰਾਏਕੋਟ ਦੇ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਜੋੜ ਮੇਲ ਦਾ ਆਯੋਜਨ, ਦੂਸਰੇ ਦਿਨ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੀਤੀ ਗਈ ਸ਼ਮੂਲੀਅਤ, ਨਗਰ ਕੀਰਤਨ ਦੇ ਵਿੱਚ ਉਮੜਿਆ ਸੰਗਤਾਂ ਦਾ ਸੈਲਾਬ, ਕਿਸਾਨਾਂ ਦੀ ਸੁੱਖ ਸ਼ਾਂਤੀ ਦੇ ਲਈ ਕੀਤੀ ਗਈ ਅਰਦਾਸ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਿਸਾਨੀ ਸੰਘਰਸ਼ ਮੋਰਚੇ ਦੀ। ਲੁਧਿਆਣਾ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਕਿਸਾਨੀ ਸੰਘਰਸ਼ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਹੋਏ ਲੁਧਿਆਣਾ ਦੇ ਜਗਰਾਉਂ ਪੁਲ ਤੇ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਨੌਜਵਾਨਾਂ ਦਾ ਗੁੱਸਾ ਭਾਜਪਾ ਆਗੂ ਹਰਜੀਤ ਗਰੇਵਾਲ ਤੇ ਨਿਕਲਿਆ। ਇਸ ਦੌਰਾਨ ਉਹਨਾਂ ਦੇ ਵੱਲੋਂ ਭਾਜਪਾ ਆਗੂ ਹਰਜੀਤ ਗਰੇਵਾਲ ਤੇ ਨਿਸ਼ਾਨਾ ਸਾਧਿਆ ਗਿਆ ਅਤੇ ਉਹਨਾਂ ਨੂੰ ਕਿਸਾਨਾਂ ਦੇ ਹੱਕ ਵਿੱਚ ਡਟਣ ਦੇ ਲਈ ਅਪੀਲ ਕੀਤੀ ਗਈ ਹੈ। ਉਧਰ ਨੌਜਵਾਨਾਂ ਦੇ ਵੱਲੋਂ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕੇਂਦਰ ਸਰਕਾਰ ਨੂੰ ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ ਕੀਤੀ ਗਈ।
ਉਹ ਅੱਗੇ ਜਾ ਕੇ ਆਪਣੀ ਹਾਈ ਕਮਾਂਡ ਤੇ ਗੱਲ ਰੱਖਣੀ ਚਾਹੀਦੀ ਆ ਵੀ ਸਾਡੇ ਕਿਸਾਨ ਦੁਖੀ ਨੇ। ਉਹ ਤਾਂ ਸਗੋਂ ਕਿਸਾਨਾਂ ਨੂੰ ਪੁੱਠਾ ਸਿੱਧਾ ਬੋਲ ਕੇ ਹੋਰ ਦੁੱਖ ਪਹੁੰਚਾ ਰਹੇ ਨੇ, ਹੋਰ ਦੁੱਖ ਪਹੁੰਚਾਉਂਦੇ ਨੇ ਵੀ ਨਹੀਂ ਕਿਸਾਨ। ਭਾਜੀ, ਅੱਸੀ ਸਾਲ ਦੇ ਬਜ਼ੁਰਗ ਬੈਠੇ ਨੇ ਉੱਥੇ, ਕੋਈ ਆਮ ਬੰਦਾ ਦੇਖਦਾ ਉਹਦੀ ਦਿਲ ਚੋਂ ਤਰਾਹ ਨਿਕਲ ਜਾਂਦੀ ਆ। ਇਹ ਉਹਨਾਂ ਨੂੰ ਬਾਰੇ ਪੁੱਠਾ ਬੋਲਦੇ ਨੇ ਵੀ ਨਹੀਂ ਜੀ, ਉਹ ਤਾਂ ਐਵੇਂ ਨਜਾਇਜ਼ ਬੈਠੇ ਨੇ। ਕੌਣ ਪਾਗਲ ਹੋਊਗਾ ਆਪਣਾ ਵੀ ਜਿਹੜਾ ਘਰ-ਬਾਰ ਛੱਡ ਕੇ ਇੰਨੀ ਠੰਡ ਦੇ ਵਿੱਚ ਉੱਥੇ ਜਾ ਕੇ ਬੈਠੂਗਾ? ਇਸ ਕਰਕੇ ਬੀਜੇਪੀ ਦੇ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਣੀ ਹਾਈ ਕਮਾਂਡ ਅੱਗੇ ਗੱਲ ਰੱਖਣ ਵੀ ਕਿਸਾਨ ਵਾਕਈ ਦੁਖੀ ਆ, ਪਰੇਸ਼ਾਨ ਆ। ਕੱਲ ਰੈਲੀ ਹੋਈ ਸੀਗੀ, ਉਹਨਾਂ ਨੇ ਪੁਲਿਸ ਫੋਰਸ ਲਾ ਕੇ ਰੈਲੀ ਕੀਤੀ। ਉਹਨਾਂ ਨੂੰ ਡਰ ਸੀ ਵੀ ਕਿਸਾਨ ਆ ਕੇ ਇੱਥੇ ਛਿੱਤਰ ਪਰੇਡ ਨਾ ਕਰਨ, ਔਰ ਇਹ ਜੇ ਕਿਤੇ ਕਿਤੇ ਇਕੱਲੇ ਜਾਣਗੇ, ਇਹਨਾਂ ਦੀ ਕਿਤੇ ਵੀ ਹੋ ਸਕਦੀ ਹੈ ਜੀ।
ਲੁਧਿਆਣਾ ਦੇ ਰਾਹੋਂ ਰੋਡ ਤੇ ਸਥਿਤ ਇੱਕ ਕੱਪੜਾ ਫੈਕਟਰੀ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਦਸ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਉਧਰ ਪੁਲਿਸ ਅਧਿਕਾਰੀ ਦੇ ਮੁਤਾਬਿਕ ਅੱਗ ਲੱਗਣ ਦੇ ਕਾਰਨਾਂ ਬਾਰੇ ਹਲੇ ਪਤਾ ਨਹੀਂ ਲੱਗ ਸਕਿਆ, ਪਰ ਸ਼ਾਰਟ ਸਰਕਟ ਨੂੰ ਅੱਗ ਲੱਗਣ ਦਾ ਕਾਰਨ ਮੰਨਿਆ ਜਾ ਰਿਹਾ ਹੈ। ਪਰ ਫੈਕਟਰੀ ਦੇ ਵਿੱਚ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ, ਪਰ ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਸਵਾ ਨੌ, ਸਾਢੇ ਨੌ ਵਜੇ ਅੱਗ ਲੱਗੀ ਸੀ ਜੀ, ਜੋ ਫਿਰ ਮੈਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਟੈਲੀਫੋਨ ਕੀਤਾ। ਪੰਦਰਾਂ ਮਿੰਟ, ਦਸ ਪੰਦਰਾਂ ਮਿੰਟ ਬਾਅਦ ਫਾਇਰ ਬ੍ਰਿਗੇਡ ਵੀ ਆ ਗਿਆ ਤੇ ਅਸੀਂ ਫਿਰ ਕਾਬੂ ਤੇ ਅੱਗ ਤੇ ਕਾਬੂ ਪਾਇਆ ਗਿਆ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਮੰਦਾ ਜੀ ਮਾਲੀ ਨੁਕਸਾਨ ਦਾ ਕੋਈ ਨੁਕਸਾਨ ਨਹੀਂ ਹੋਇਆ, ਵਾਹਿਗੁਰੂ ਦੀ ਕਿਰਪਾ ਨਾਲ।
ਇਹ ਸਰ ਸਰ ਸ਼ਾਮੀ ਅ, ਸਾਨੂੰ ਰਾਤੀ ਨੌ ਕੁ ਵਜੇ ਇਤਲਾਹ ਆਈ ਸੀਗੀ, ਆਰ ਟੈਕਸ ਕ੍ਰੀਏਸ਼ਨਸ, ਰਾਹੋਂ ਰੋਡ, ਬਾਜੜਾ ਰੋਡ ਦੇ ਉੱਤੇ ਇੱਕ ਫੈਕਟਰੀ ਹੈ ਜਿਹਦੇ ਵਿੱਚ ਅੱਗ ਲੱਗੀ ਸੀਗੀ ਔਰ ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਸੀਗੀ। ਉਸ ਤੋਂ ਬਾਅਦ ਅਸੀਂ ਆਪਣੀ ਸਾਰੀਆਂ ਗੱਡੀਆਂ ਮੂਵ ਕਰਵਾਈਆਂ ਔਰ ਇਸ ਟਾਈਮ ਜਿਹੜਾ ਹੈ ਅੱਗ ਦੇ ਉੱਤੇ ਪੂਰੀ ਤਰ੍ਹਾਂ ਕੰਟਰੋਲ ਹੈਗਾ ਜੀ। ਸਰ, ਇਹ ਤਾਂ ਬਾਅਦ ਚੋਂ ਇਸ ਅੱਗ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਕਿਉਂਕਿ ਇਸ ਟਾਈਮ ਰਾਤ ਹੈਗੀ ਹੈ, ਇਸ ਟਾਈਮ ਕੁਝ ਕਹਿ ਨਹੀਂ ਸਕਦੇ ਹੈਗੇ। ਸਵੇਰ ਇਹਦੀ ਪੂਰੀ ਤਰ੍ਹਾਂ ਇਨਵੈਸਟੀਗੇਸ਼ਨ ਹੋਏਗੀ, ਫਿਰ ਉਹਦੇ ਵਿੱਚ ਪਤਾ ਲੱਗੇਗਾ ਕਿਉਂਕਿ ਇਹ ਕਿਉਂ ਅੱਗ ਲੱਗੀ।
ਸ਼ਹਿਰ ਦੇ ਵਿੱਚ ਨਵੇਂ ਸਾਲ ਦੇ ਮੌਕੇ ਤੇ ਜਗ੍ਹਾ-ਜਗ੍ਹਾ ਤੇ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ ਅਤੇ ਕਿਸਾਨਾਂ ਦੀ ਸਫਲਤਾ ਦੇ ਲਈ ਅਰਦਾਸਾਂ ਦਾ ਦੌਰ ਵੀ ਜਾਰੀ ਹੈ। ਉੱਥੇ ਹੀ ਸੋਨੂ ਫੁੱਲਾਵਾਲ ਦੇ ਵੱਲੋਂ ਨਵੇਂ ਸਾਲ ਦੇ ਮੌਕੇ ਤੇ ਧਾਰਮਿਕ ਸਮਾਗਮ ਆਯੋਜਿਤ ਕਰਵਾਇਆ ਗਿਆ, ਜਿੱਥੇ ਕਿਸਾਨੀ ਮੋਰਚੇ ਦੀ ਸਫਲਤਾ ਦੇ ਲਈ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਗਈਆਂ ਨੇ।
ਜੋ ਕਿ ਬੀਜੇਪੀ ਨੇ ਕਾਨ- ਕਾਲੇ ਕਾਨੂੰਨ ਲਾਗੂ ਕੀਤੇ ਨੇ ਦਿੱਲੀ ਬਾਰਡਰ ਤੇ ਹਰਿਆਣਾ ਬਾਰਡਰ ਤੇ, ਜੋ ਸਾਡੇ ਪੰਜਾਬ ਦੇ ਕਿਸਾਨ ਅੱਜ ਛੱਤੀ ਸੈਂਤੀ ਦਿਨ ਹੋ ਗਏ ਨੇ ਆਪਣੇ ਸੰਘਰਸ਼ ਕਰ ਰਹੇ ਨੇ ਤੇ ਚਾਰ ਤਰੀਕ ਨੂੰ ਫਿਰ ਦੁਬਾਰੇ ਮੀਟਿੰਗ ਆ। ਤੇ ਮੈਂ ਭਗਵਾਨ ਵਾਲਮੀਕੀ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਵਾਂ ਤੇ ਜੋ ਸੰਘਰਸ਼ ਪੰਜਾਬ ਦੇ ਕਿਸਾਨਾਂ ਨੇ ਜਾਰੀ ਰੱਖਿਆ ਹੋਇਆ ਵਾ, ਉਹਦੇ ਵਿੱਚ ਉਹਨਾਂ ਨੂੰ ਸਫਲਤਾ ਮਿਲੇ।
ਉਧਰ ਸ਼ਹਿਰ ਦੇ ਵਿੱਚ ਮੀਂਹ ਦੇ ਮੌਸਮ ਨੇ ਧੁੰਦ ਤੋਂ ਸ਼ਹਿਰ ਵਾਸੀਆਂ ਨੂੰ ਨਿਜਾਤ ਦਿੱਤੀ ਹੈ। ਉੱਤਰ ਭਾਰਤ ਸਣੇ ਪੰਜਾਬ ਦੇ ਵਿੱਚ ਸੰਘਣੇ ਧੁੰਦ ਦਾ ਕਹਿਰ ਜਾਰੀ ਸੀ। ਇਸ ਤੋਂ ਬਾਅਦ ਹੁਣ ਪੀਏਯੂ ਮੌਸਮ ਮਾਹਰਾਂ ਨੇ ਸੰਭਾਵਨਾ ਜਤਾਈ ਹੈ ਕਿ ਆਉਂਦੇ ਕੁਝ ਦਿਨਾਂ ਤੱਕ ਮੀਂਹ ਦਾ ਅਸਾਰ ਰਹੇਗਾ, ਜੋ ਕਿ ਕਣਕ ਦੀ ਫਸਲ ਅਤੇ ਸਬਜ਼ੀਆਂ ਦੀ ਕਾਸ਼ਤ ਦੇ ਲਈ ਫਾਇਦੇਮੰਦ ਸਾਬਿਤ ਹੋਵੇਗਾ।
अ, ये जो मौसम में बदलाव आया, हमारे एक्चुअली दो सिस्टम्स जो हैं वो इकट्ठे मर्ज हुए हैं, सो उसकी वजह से काफ़ी वाइड स्प्रेड रेनफॉल की फोरकास्ट है और ये जो रेनफॉल है फ़िलहाल अभी पाँच छः जनवरी तक कंटिन्यू करेगी। अ, वैसे तो पंजाब के जो नॉर्दर्न डिस्ट्रिक्ट्स है वहाँ पे ज़्यादा वाइड स्प्रेड है। अ, कई जगह पे हेल स्टॉर्म की भी है क्योंकि गरज चमक के साथ छींटे पड़ेंगे और अ, बाकी शीतलहर इसी तरह कंटिन्यू करेगी। जो हमारी अ, गेहूं की फसल है उसके लिए ये क्योंकि लाइट टू मॉडरेट रेनफॉल है, सो ये उसके लिए अच्छी है, उसकी इरिगेशन रिक्वायरमेंट ठीक करती है। दूसरा, इस बरसात से एक और फेवरेबल इफेक्ट ये है कि पिछले दिनों कोहरा पड़ रहा था, जो कि मिनिमम टेम्परेचर जब, हाँ जी, एक दो या ज़ीरो डिग्री सेल्सियस कई जगह पे रिकॉर्ड किए गए, तो उसकी वजह से कोहरा पड़ रहा था, फ्रॉस्ट पड़ रही थी। सो बदलवाई वाला जो ये मौसम कंटिन्यू करेगा, उससे टेम्परेचर्स मिनिमम जो है थोड़े राइज हो जाएंगे। सो जो पिछले दिनों एक या दो डिग्री सेल्सियस या तीन डिग्री सेल्सियस के आसपास रिकॉर्ड किए जा रहे थे, अब वो राइज होकर दो या तीन डिग्री राइज कर जाएंगे। मीन्स के पूरे पंजाब में जनरली चार से पाँच डिग्री सेल्सियस के बीच में मिनिमम टेम्परेचर्स होंगे।
ਲੁਧਿਆਣਾ ਮਹਾਨਗਰ ਦੇ ਵਿੱਚ ਪਾਰਕਾਂ ਦੇ ਰੱਖ-ਰਖਾਵ ਅਤੇ ਸੁੰਦਰੀਕਰਨ ਦੇ ਲਈ ਬਣਾਈ ਗਈ ਪਾਰਕ ਮੈਨੇਜਮੈਂਟ ਕਮੇਟੀ ਦੇ ਵੱਲੋਂ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਸ਼ਹਿਰ ਦੇ ਕੌਂਸਲਰਾਂ ਦੇ ਨਾਲ ਇੱਕ ਬੈਠਕ ਰੱਖੀ ਗਈ, ਜਿਸ ਦੇ ਵਿੱਚ ਨਗਰ ਨਿਗਮ ਅਧਿਕਾਰੀਆਂ ਦੇ ਨਾਲ-ਨਾਲ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਮੌਜੂਦ ਰਹੇ। ਇਸ ਦੌਰਾਨ ਉਹਨਾਂ ਬੈਠਕ ਨੂੰ ਸੰਬੋਧਨ ਕੀਤਾ ਅਤੇ ਇਸ ਮੌਕੇ ਤੇ ਉਹਨਾਂ ਨੇ ਕੌਂਸਲਰਾਂ ਦੀਆਂ ਸਮੱਸਿਆਵਾਂ ਨੂੰ ਵੀ ਸੁਣਿਆ ਤੇ ਮੌਕੇ ਤੇ ਮੌਜੂਦ ਨਗਰ ਨਿਗਮ ਅਧਿਕਾਰੀਆਂ ਨੇ ਇਹਨਾਂ ਮੁਸ਼ਕਿਲਾਂ ਨੂੰ ਜਲਦ ਦੂਰ ਕਰਨ ਦਾ ਭਰੋਸਾ ਜ਼ਾਹਿਰ ਕੀਤਾ ਹੈ।
ਇੱਕ ਅਮ, ਸਾਢੇ ਵੀਹ ਸਾਲ ਪਹਿਲਾਂ ਪੀਐਮਸੀਜ਼ ਬਣੀਆਂ ਸੀਗੀਆਂ, ਉਹਦੇ ਵਿੱਚ ਕਾਫੀ ਹੱਦ ਤੱਕ ਵਧੀਆ ਕੰਮ ਹੋਏ ਸੀਗੇ ਔਰ ਕਾਫੀ ਦੇਰ ਤੋਂ ਉਹਨਾਂ ਨਾਲ ਰਾਬਤਾ ਨਹੀਂ ਸੀ ਬਣਿਆ, ਕਾਫੀ ਉਹਨਾਂ ਦੀਆਂ ਕੰਪਲੇਂਟ ਸੀਗੀਆਂ, ਉਹਨਾਂ ਕੋਲ ਸੁਜੈਸ਼ਨ ਸੀਗੇ। ਅੱਜ ਕਾਰਪੋਰੇਸ਼ਨ ਦਾ ਇੱਕ ਐਫਰਟ ਸੀਗਾ, ਕਮਿਸ਼ਨਰ ਸਾਹਿਬ ਬੈਠੇ ਆ, ਮੇਅਰ ਸਾਹਿਬ ਅੱਜ ਅ, ਕਿਤੇ ਬਾਹਰ ਗਏ ਹੋਏ ਨੇ, ਉਹ ਹਾਜ਼ਰ ਨਹੀਂ ਸੀਗੇ, ਪਰ ਮੈਂ ਦੇਖਿਆ ਜਿਸ ਤਰੀਕੇ ਅ, ਲੁਧਿਆਣੇ 'ਚ ਅ, ਬਨਸਪਤੀ ਨੂੰ ਪਿਆਰ ਕਰਨ ਵਾਲੇ, ਨੇਚਰ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਕਿਸ ਤਰੀਕੇ ਉਮੜ ਉਮੜ ਕੇ ਆਏ ਤੇ ਉਹਨਾਂ ਦੇ ਜਿਹੜੇ ਸੁਜੈਸ਼ਨ ਸੀਗੇ, ਜਿਹੜੀਆਂ ਉਹਨਾਂ ਵੱਲੋਂ ਕੰਪਲੇਂਟ ਸੀਗੀਆਂ, ਐਡਮਿਨਿਸਟ੍ਰੇਸ਼ਨ ਤੋਂ ਸੀਗੀਆਂ, ਸਾਡੇ ਤਾਈਂ ਸੀਗੀਆਂ, ਸਾਡੇ ਕਾਉਂਸਲਰ ਨਾਲ ਸੀਗੀਆਂ, ਸਾਰਿਆਂ ਨਾਲ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਇਹਦੇ ਆਉਣ ਵਾਲੇ ਟਾਈਮ ਬਹੁਤ ਵਧੀਆ ਰਿਜ਼ਲਟ ਸਾਹਮਣੇ ਆਉਣਗੇ।
तो आज यहाँ खास करके इसी ध्येय को मद्देनज़र रखते हुए पीएमसी पूरे लुधियाना के शहर से जो प्रत्येक पार्क को एक पीएमसी, जो पार्क मैनेजमेंट कमेटी, जो आसपास के लोगों को साथ लेकर सौंदर्यीकरण के लिए और रख रखाव के लिए ये जो कमेटी बनी थी, आज उनके साथ ये आमने सामने की एक यहाँ सभा आज आयोजित की गई है, जो मुझे लगता है कि शहर के सौंदर्यीकरण के लिए ही नहीं केवल, वरन यहाँ के वातावरण के लिए भी बहुत ही हमें सफलता प्रदान करेगी।
ਪੰਜਾਬ ਪੁਲਿਸ ਦੇ ਟ੍ਰੈਫਿਕ ਮਾਰਸ਼ਲ ਨੌਜਵਾਨਾਂ ਦਾ ਹੌਸਲਾ ਵਧਾਉਣ ਅਤੇ ਉਹਨਾਂ ਨੂੰ ਹੋਰ ਉਤਸ਼ਾਹਿਤ ਕਰਨ ਦੇ ਲਈ ਖੇਡ ਮੇਲੇ ਦਾ ਆਯੋਜਨ ਕੀਤਾ ਗਿਆ ਸੀ, ਜੋ ਕਿ ਬਾਰਿਸ਼ ਦੇ ਕਾਰਨ ਮੁਲਤਵੀ ਕਰਨਾ ਪਿਆ, ਪਰ ਉਸ ਇਸੀ ਮੌਕੇ ਤੇ ਇਹਨਾਂ ਟ੍ਰੈਫਿਕ ਮਾਰਸ਼ਲ ਨੌਜਵਾਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸ ਦੇ ਦੌਰਾਨ ਟ੍ਰੈਫਿਕ ਮਾਰਸ਼ਲ ਦੇ ਪ੍ਰਬੰਧਕਾਂ ਦੇ ਵੱਲੋਂ ਉਹਨਾਂ ਦੀਆਂ ਸੇਵਾਵਾਂ ਦੇ ਲਈ ਇਹਨਾਂ ਨੌਜਵਾਨਾਂ ਦਾ ਧੰਨਵਾਦ ਜ਼ਾਹਿਰ ਕੀਤਾ ਗਿਆ ਅਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਇਨਾਮ ਵੀ ਤਕਸੀਮ ਕੀਤੇ ਗਏ ਨੇ।
ਜੋ ਸਾਨੂੰ ਅੱਜ ਜ਼ਿੰਮੇਵਾਰੀ ਦਿੱਤੀ ਗਈ ਸੀ, ਅੱਜ ਉਹਨੂੰ ਇੱਕ ਪੂਰਾ ਸਾਲ ਹੋ ਗਿਆ ਔਰ ਸਾਡੇ ਵਲੰਟੀਅਰਾਂ ਨੇ ਦਿਨ ਰਾਤ ਇੱਕ ਕਰਕੇ ਟ੍ਰੈਫਿਕ ਤੋਂ ਲੈ ਕੇ ਕੋਵਿਡ ਦੇ ਵਿੱਚ ਆਉਣ ਵਾਲੀਆਂ ਆਫਤਾਂ ਜਿਹੜੀਆਂ ਚੱਲੀਆਂ ਨੇ, ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਜਿਹੜੇ ਸੰਸਕਾਰ ਟੀਮ ਵੀ ਅਸੀਂ ਇੱਕ ਤਿਆਰ ਕੀਤੀ ਗਈ ਸੀ, ਜਿਹੜੀ ਸਾਡੀ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ, ਉਹਦੇ ਵਿੱਚ ਵੀ ਅਸੀਂ ਅੱਠ ਸੌ ਤੇ ਨੌ ਸੰਸਕਾਰ ਨੇ ਜਿਹੜੇ ਅੱਜ ਲੁਧਿਆਣਾ ਸ਼ਹਿਰ ਦੇ ਪਰਿਵਾਰਕ ਦੇ ਪਰਿਵਾਰਕ ਮੈਂਬਰ ਬਣ ਕੇ ਜਿਹੜੀ ਸੇਵਾ ਨਿਭਾਈ ਆ। ਉਸ ਸੰਬੰਧ ਦੇ ਵਿੱਚ ਅਸੀਂ ਬੱਚਿਆਂ ਦਾ ਜੀ ਕੇ ਐਕਟੀਵਿਟੀ ਪ੍ਰੋਗਰਾਮ ਕਰਵਾਇਆ ਸੀਗਾ, ਜਿਸ ਦੇ ਵਿੱਚ ਸਾਡੇ ਪ੍ਰੋਗਰਾਮ ਬਾਰਿਸ਼ ਪੈਣ ਕਰਕੇ ਅਸੀਂ ਅਸੀਂ ਪੋਸਟਪੋਨ ਕੀਤਾ ਤੇ ਅੱਜ ਅਸੀਂ ਸਨਮਾਨ ਸਮਾਰੋਹ ਲਾਇਨਸ ਕਲੱਬ ਲੁਧਿਆਣਾ ਵਿਖੇ ਰੱਖਿਆ ਤੇ ਜਿਹਦੇ ਵਿੱਚ ਸਾਡੇ ਮੁੱਖ ਮਹਿਮਾਨ ਨੇ ਜਿਹੜੇ ਭਾਰਤ ਭੂਸ਼ਣ ਆਸ਼ੂ, ਸ਼੍ਰੀ ਕੈਬਨਿਟ ਮਿਨਿਸਟਰ ਪੰਜਾਬ ਨੇ, ਚੀਫ ਗੈਸਟ ਨੇ ਸਾਡੇ ਸ਼੍ਰੀ ਆਪਣੇ ਰਕੇਸ਼ ਅਗਰਵਾਲ ਜੀ, ਏਸੀਪੀ ਸਰਦਾਰ ਗੁਰਦੇਵ ਸਿੰਘ ਜੀ, ਡੀਸੀਪੀ ਸਾਹਿਬ ਸਾਡੇ ਬਰਾੜ ਸਾਹਿਬ ਔਰ ਬੜੀਆਂ ਸ਼ਖਸੀਅਤਾਂ ਨੇ ਜਿਹੜੀਆਂ ਸੁਖਵਿੰਦਰ ਬਿੰਦਰਾ ਜੀ ਔਰ ਬਹੁਤ ਸਾਰੇ ਵੱਡੇ ਸ਼ਖਸੀਅਤਾਂ ਧਾਰਮਿਕ ਤੇ ਰਾਜਨੀਤਿਕ ਜਿਹੜੀਆਂ ਇੱਥੇ ਪਹੁੰਚ ਰਹੀਆਂ। ਮੈਂ ਸਾਰਿਆਂ ਦਾ ਜੀ ਆਇਆਂ ਵੀ ਕਰਦਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਵਿੱਚ ਜੋੜ ਮੇਲੇ ਦੇ ਦੂਸਰੇ ਦਿਨ ਸੰਗਤਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਜੋੜ ਮੇਲੇ ਦੇ ਦੂਸਰੇ ਦਿਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਦੌਰਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਫੁੱਲਾਂ ਦੇ ਨਾਲ ਸ਼ਿੰਗਾਰੀ ਸੁੰਦਰ ਪਾਲਕੀ ਦੇ ਵਿੱਚ ਸੁਸ਼ੋਭਿਤ ਕੀਤਾ ਗਿਆ ਅਤੇ ਦੂਸਰੇ ਪਾਸੇ ਗੱਤਕਾ ਜਥਿਆਂ ਦੇ ਵੱਲੋਂ ਗੱਤਕਾ ਦੇ ਜੌਹਰ ਦਿਖਾਏ ਗਏ। ਨਗਰ ਕੀਰਤਨ ਦੀ ਆਰੰਭਤਾ ਦੇ ਮੌਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ।
ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ ਵਿਖੇ ਉਸ ਪਾਵਨ ਪਵਿੱਤਰ ਦਿਹਾੜੇ ਨੂੰ ਯਾਦ ਕੀਤਾ ਜਾ ਰਿਹਾ ਹੈ, ਜਦੋਂ ਇਸ ਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਸਨ। ਇਸ ਇਲਾਕੇ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਹੁਤ ਵੱਡੀਆਂ ਬਖਸ਼ਿਸ਼ਾਂ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਸਦਕਾ ਇਹ ਇਲਾਕਾ ਜਿਹੜਾ ਹੈ, ਇਹ ਆਬਾਦ ਹੋਇਆ, ਜ਼ਰਖੇਜ਼ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਰ ਉਪਕਾਰਾਂ ਨੂੰ ਭੁੱਲਣਾ ਨਹੀਂ ਚਾਹੀਦਾ, ਨਾ ਹੀ ਭੁਲਾਇਆ ਜਾ ਸਕਦਾ ਹੈ। ਅੱਜ ਉਸ ਪਾਵਨ ਪਵਿੱਤਰ ਦਿਹਾੜੇ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ ਦੇ ਪ੍ਰਬੰਧ ਵੱਲੋਂ ਮਨਾਇਆ ਜਾ ਰਿਹਾ ਹੈ।
ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਅੱਜ ਵੀਹ ਪੋਹ ਤਿੰਨ ਜਨਵਰੀ ਨੂੰ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਅੱਜ ਸਾਡੇ ਲਈ ਬੜਾ ਮਾਣ ਤੇ ਗੌਰਵ ਵਾਲਾ ਦਿਹਾੜਾ ਵਾ, ਕਿਉਂਕਿ ਅੱਜ ਸਿੱਖ ਪੰਥ ਦੀ ਅਜੀਮ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਸ਼ੇਸ਼ ਤੌਰ ਤੇ ਇਸ ਨਗਰ ਕੀਰਤੀ ਕੀਰਤਨ ਦੀ ਆਰੰਭਤਾ ਲਈ ਇੱਥੇ ਆਏ ਨੇ। ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਲੁਧਿਆਣਾ ਦੇ ਵਿੱਚ ਸਤਾਈਵਾਂ ਲੋਹੜੀ ਮੇਲਾ ਮਨਾਉਣ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਮਾਲਵਾ ਸੱਭਿਆਚਾਰਕ ਮੰਚ ਦੇ ਵੱਲੋਂ ਇੱਕ ਬੈਠਕ ਕੀਤੀ ਗਈ, ਜਿਸ ਦੀ ਅਗਵਾਈ ਕੇ ਕੇ ਬਾਵਾ ਅਤੇ ਮਹਿਲਾ ਕਾਂਗਰਸ ਵਿੰਗ ਦੇ ਪ੍ਰਧਾਨ ਲੀਨਾ ਟਪਾਰੀਆ ਦੇ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਲੋਹੜੀ ਮੇਲਾ ਛੋਟੇ ਬੱਚਿਆਂ ਨੂੰ ਸਮਰਪਿਤ ਹੋਵੇਗਾ, ਜੋ ਕਿ ਦਸ ਜਨਵਰੀ ਨੂੰ ਮਨਾਇਆ ਜਾਵੇਗਾ। ਇਸ ਮੌਕੇ ਇੱਕ ਸਾਲ ਤੋਂ ਛੋਟੀ ਬੱਚਿਆਂ ਨੂੰ ਸ਼ਗਨ ਵੀ ਵੰਡਿਆ ਜਾਵੇਗਾ।
ਸਤਾਈਵਾਂ ਧੀਆਂ ਦਾ ਲੋਹੜੀ ਮੇਲਾ ਅਸੀਂ ਲਗਾ ਰਹੇ ਹਾਂ ਦਸ ਤਰੀਕ ਨੂੰ, ਉਹਦੇ ਸੰਬੰਧੀ ਮੀਟਿੰਗ ਸੱਦੀ ਗਈ ਹੈ। ਇਹ ਮੇਲਾ ਛੱਬੀ ਸਾਲ ਪਹਿਲਾਂ ਸਵਰਗੀ ਜਗਦੇਵ ਸਿੰਘ ਜੱਸੋਵਾਲ ਜੀ ਦੀ ਸਰਪ੍ਰਸਤੀ ਹੇਠ ਸ਼ੁਰੂ ਕੀਤਾ ਗਿਆ ਸੀ। ਉਸ ਤੋਂ ਬਾਅਦ ਸਾਰੇ ਸਾਡੀ ਇੱਕ ਟੀਮ ਬਣਾਈ ਉਹਨਾਂ ਨੇ ਅਤੇ ਟੀਮ ਦੇ ਸਾਰੇ ਸਾਥੀ ਇੱਥੇ ਬੈਠੇ ਨੇ, ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ, ਸਾਰੇ ਰਲ ਮਿਲ ਕੇ ਇਹ ਮੇਲਾ ਲਗਾਉਂਦੇ ਆ।
ਜਿਹੜਾ ਅੱਜ ਸਤਾਈਵਾਂ ਲੋਹੜੀ ਮੇਲਾ ਧੀਆਂ ਦਾ ਹੋ ਰਿਹਾ, ਉਹਦੇ ਵਿੱਚ ਅੱਜ ਦੀ ਮੀਟਿੰਗ ਜਿਹੜੀ ਰੱਖੀ ਗਈ ਸੀ ਸਰਕਟ ਹਾਊਸ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਸਾਨੂੰ ਇੱਕ ਮਹਿਲਾ ਹੋਣ ਦੇ ਨਾਤੇ ਆਪਣੇ ਆਪ ਦੇ ਵਿੱਚ ਇੱਕ ਗਰਵ ਮਹਿਸੂਸ ਹੁੰਦਾ ਹੈ ਕਿ ਸਤਾਈ ਸਾਲ ਪਹਿਲਾਂ ਜਦ ਧੀਆਂ ਦੀ ਲੋਹੜੀ ਕੋਈ ਨਹੀਂ ਸੀ ਮਨਾਉਂਦਾ, ਧੀਆਂ ਨੂੰ ਇੱਕ ਬੋਝ ਸਮਝਿਆ ਜਾਂਦਾ ਸੀ ਸਾਡੇ ਸਮਾਜ ਦੇ ਵਿੱਚ, ਤੇ ਬਾਬਾ ਜੀ ਦੀ ਦੇਣ ਹੈ ਕਿ ਇਹਨਾਂ ਨੇ ਜਦ ਸਤਾਈ ਸਾਲ ਪਹਿਲਾਂ ਧੀਆਂ ਦੀ ਲੋਹੜੀ ਸ਼ੁਰੂ ਕੀਤੀ ਸੀ, ਉਦੋਂ ਸਾਨੂੰ ਵੀ ਬੜਾ ਅਟਪਟਾ ਲੱਗਾ ਸੀ ਵੀ ਧੀਆਂ ਦੀ ਲੋਹੜੀ ਮਨਾਈ ਜਾਊਗੀ, ਲੇਕਿਨ ਅੱਜ ਬੜਾ ਗਰਵ ਮਹਿਸੂਸ ਹੁੰਦਾ ਹੈ ਕਿ ਅੱਜ ਹਿੰਦੁਸਤਾਨ ਕਿਆ ਪੂਰੀ ਦੁਨੀਆ ਦੇ ਵਿੱਚ ਜਿਹੜਾ ਧੀਆਂ ਦੀ ਲੋਹੜੀ ਜਦ ਮਨਾਈ ਜਾਂਦੀ ਹੈ, ਮੈਨੂੰ ਲੱਗਦਾ ਹੁਣ ਮੁੰਡਿਆਂ ਨਾਲੋਂ ਜ਼ਿਆਦਾ ਧੀਆਂ ਦੀ ਲੋਹੜੀਆਂ ਮਨਾਉਣ ਲੱਗੇ, ਹੁਣ ਤਾਂ ਡੱਬੇ ਵੀ ਵੰਡਣ ਲੱਗ ਗਏ ਧੀਆਂ ਜੰਮਣ ਤੇ।
ਉਧਰ ਸ਼ਹਿਰ ਦੇ ਵਿੱਚ ਐਲਜੀ ਇਵੈਂਟ ਕੰਪਨੀ ਦੇ ਵੱਲੋਂ ਨਵੇਂ ਸਾਲ ਦੇ ਮੌਕੇ ਅਤੇ ਲੋਹੜੀ ਨੂੰ ਮੁੱਖ ਰੱਖਦੇ ਹੋਏ ਖਾਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵੱਲੋਂ ਸ਼ਹਿਰ ਦੀਆਂ ਮਹਿਲਾਵਾਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਅਤੇ ਖੂਬਸੂਰਤ ਪੋਸ਼ਾਕਾਂ ਦੇ ਵਿੱਚ ਰੈਂਪ ਵਾਕ ਕਰਕੇ ਦਿਖਾਇਆ ਗਿਆ। ਇਸ ਮੌਕੇ ਛੋਟੇ ਬੱਚਿਆਂ ਦੇ ਵੱਲੋਂ ਵੱਖ-ਵੱਖ ਡਾਂਸ ਦੀਆਂ ਪੇਸ਼ਕਾਰੀਆਂ ਵੀ ਪੇਸ਼ ਕੀਤੀਆਂ ਕੀਤੀਆਂ ਗਈਆਂ। ਇਸ ਪੂਰੇ ਸਮਾਗਮ ਦੇ ਵਿੱਚ ਮਿਸਿਜ਼ ਏਸ਼ੀਆ ਯੂਨੀਵਰਸ ਦੋ ਹਜ਼ਾਰ ਵੀਹ ਸੋਨੀਆ ਆਹਲੂਵਾਲੀਆ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਅਤੇ ਲੋਹੜੀ ਦੀਆਂ ਮੁਬਾਰਕਾਂ ਵੀ ਦਿੱਤੀਆਂ।
ਅੱਜ ਅਸੀਂ ਐਲ ਜੀ ਵੱਲੋਂ ਕਰਵਾਏ ਜਾ ਰਹੇ ਨਿਊ ਈਅਰ ਔਰ ਪਲੱਸ ਲੋਹੜੀ ਦੇ ਫੰਕਸ਼ਨ 'ਤੇ ਸਭ ਆਏ ਹਾਂ ਔਰ ਬਹੁਤ ਇੰਜੋਏ ਕਰ ਰਹੇ ਹਾਂ, ਜਿਸ ਵਿੱਚ ਕਾਫੀ ਸਾਰੀਆਂ ਗੇਮਸ, ਬੱਚਿਆਂ ਦੇ ਡਾਂਸ ਹੋਏ ਨੇ, ਫੈਸ਼ਨ ਸ਼ੋਅ ਹੋਇਆ ਔਰ ਰੈਂਪ ਵਾਕ ਹੋਈ ਹੈ ਔਰ ਬਹੁਤ ਅੱਛਾ ਲੱਗ ਰਿਹਾ, ਸਭ ਬਹੁਤ ਇੰਜੋਏ ਕਰ ਰਹੇ ਹਨ। ਅਸੀਂ ਹੁਣ ਟਵੰਟੀ ਟਵੰਟੀ ਵਨ ਦੇ ਵਿੱਚ ਪਹੁੰਚੇ ਹਾਂ ਤਾਂ ਇਹ ਚਾਹੁੰਦੇ ਹਾਂ ਕਿ ਫੰਕਸ਼ਨ ਹੋਣੇ ਚਾਹੀਦੇ ਹੈ, ਗੈਦਰਿੰਗ ਹੈ, ਜੋ ਵੀ ਗਾਈਡਲਾਈਨਸ ਹੈਗੀਆਂ ਨੇ ਉਹਨੂੰ ਫੋਲੋ ਕਰਦੇ ਹੋਏ ਫੰਕਸ਼ਨਸ ਹੋਣੇ ਚਾਹੀਦੇ ਨੇ ਔਰ ਸਭ ਲੋਕ ਅਸੀਂ ਤਾਂ ਹੀ ਅਸੀਂ ਇੰਜੋਏ ਕਰਾਂਗੇ, ਤਾਂ ਹੀ ਸਭ ਲੋਕ ਸਾਡੀ ਫਰੈਂਡਸ ਸਭ ਅਸੀਂ ਪਹੁੰਚਾਂਗੇ ਫੰਕਸ਼ਨ 'ਤੇ।
हम इस इवेंट को बहुत अच्छे से इंजॉय कर रहे हैं। उन्होंने जितने एफर्ट्स किए उतने उस मतलब वो एफर्ट्स इतने अच्छे हैं कि सभी लेडीज़ बहुत ज़्यादा इंजॉय कर रही हैं। बच्चों ने यहाँ पे गिद्धे का प्रोग्राम किया है, जो कि उनको मतलब एक अच्छा इवेंट था, जिसमें हमें पता चलता है कि हमारे इंडियंस में भी अभी तक ये फेस्टिवल होते हैं। लोहड़ी एक बहुत अच्छा मतलब बड़ा फेस्टिवल है, जो यहाँ पे हम सब लोग आज सेलिब्रेट करने आए हैं।
This is the first event of this year twenty twenty-one. It has been a great experience over here, and I wish all I wish you all a very happy new year, belated happy new year, and also thank Geet Kaur for being such an inspiration to me and many others.
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ।
ਕਿਸਾਨੀ ਸੰਘਰਸ਼ ਦੇ ਹੱਕ ਵਿੱਚ ਨਿਤਰੇ ਸ਼ਹਿਰ ਵਾਸੀ, ਜਗਰਾਉਂ ਪੁਲ ਤੇ ਨੌਜਵਾਨਾਂ ਦਾ ਸ਼ਾਂਤਮਈ ਪ੍ਰਦਰਸ਼ਨ, ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ। ਕਿਸਾਨਾਂ ਦੀ ਸਿਹਤਯਾਬੀ ਦੇ ਲਈ ਵੀ ਅਰਦਾਸਾਂ ਦਾ ਦੌਰ ਜਾਰੀ, ਸੰਗਤਾਂ ਵੱਲੋਂ ਨਵੇਂ ਸਾਲ ਮੌਕੇ ਸਜਾਇਆ ਗਿਆ ਧਾਰਮਿਕ ਸਮਾਗਮ। ਰਾਹੋਂ ਰੋਡ ਤੇ ਕੱਪੜਾ ਫੈਕਟਰੀ ਨੂੰ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਦੀਆਂ ਦਸ ਗੱਡੀਆਂ ਪਹੁੰਚੀਆਂ ਮੌਕੇ ਤੇ, ਫੈਕਟਰੀ ਦਾ ਸਾਰਾ ਸਮਾਨ ਸੜ ਕੇ ਹੋਇਆ ਸੁਆਹ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਸ਼ਾਰਟ ਸਰਕਟ ਹੋਣ ਦੀ ਜਤਾਈ ਸੰਭਾਵਨਾ। ਬਰਸਾਤ ਨੇ ਸੰਘਣੀ ਧੁੰਦ ਤੋਂ ਦਵਾਈ ਨਿਜਾਤ, ਉੱਤਰ ਭਾਰਤ ਸਣੇ ਪੰਜਾਬ ਦੇ ਵਿੱਚ ਛਾਈ ਸੀ ਧੁੰਦ ਦੀ ਚਾਦਰ, ਮੌਸਮ ਮਾਹਿਰਾਂ ਨੇ ਜਤਾਈ ਸੰਭਾਵਨਾ, ਆਉਂਦੇ ਕੁਝ ਦਿਨਾਂ ਤੱਕ ਮੀਂਹ ਦੇ ਰਹਿਣਗੇ ਅਸਾਰ, ਕਣਕ ਦੀ ਫਸਲ ਲਈ ਫਾਇਦੇਮੰਦ ਸਾਬਿਤ ਹੋਵੇਗਾ ਮੀਂਹ। ਤੇ ਰਾਏਕੋਟ ਦੇ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਜੋੜ ਮੇਲ ਦਾ ਆਯੋਜਨ, ਦੂਸਰੇ ਦਿਨ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੀਤੀ ਗਈ ਸ਼ਮੂਲੀਅਤ। ਨਗਰ ਕੀਰਤਨ ਦੇ ਵਿੱਚ ਉਮੜਿਆ ਸੰਗਤਾਂ ਦਾ ਸੈਲਾਬ, ਕਿਸਾਨਾਂ ਦੀ ਸੁੱਖ ਸ਼ਾਂਤੀ ਦੇ ਲਈ ਕੀਤੀ ਗਈ ਅਰਦਾਸ।
ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।